ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਜੀ ਪਟੇਲ ਨਗਰ। ਇੱਕ ਸੌ ਬਾਨਵੇਂ ਗਜ ਦੇ ਵਿੱਚ ਜਿਹੜੀ ਇਹ ਕੋਠੀ ਬਣੀ ਹੋਈ ਆ, ਡਬਲ ਸਟੋਰੀ ਕੋਠੀ ਆ, ਬਹੁਤ ਹੀ ਖੂਬਸੂਰਤ ਕੋਠੀ ਜਿਹੜੀ ਬਣੀ ਹੋਈ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਸਾਰੀ ਕੋਠੀ ਦੇ ਵਿੱਚ ਜਿਹੜੀ ਆ ਡਾਊਨ ਸੀਲਿੰਗ ਆ ਉਹ ਹੋਈ ਵੀ ਹੈ, ਬਹੁਤ ਸੋਹਣੀ ਹੋਈ ਵੀ ਹੈ। ਕਬਰਡ ਆ ਜਿਹੜੇ ਉਹ ਵੀ ਬਹੁਤ ਸੋਹਣੇ ਜਿਹੜੇ ਆ ਬਣੇ ਹੋਏ ਆ। ਔਰ ਪਟੇਲ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਨਗਰ ਆ ਜਿਹੜਾ ਆਪਾਂ ਜਾਣਦੇ ਹੀ ਹਾਂ। ਇੱਕ ਸੌ ਬਾਨਵੇਂ ਗਜ ਦੇ ਵਿੱਚ ਡਬਲ ਸਟੋਰੀ ਕੋਠੀ ਹੈ। ਔਰ ਇਸ ਵੇਲੇ ਆਪਾਂ ਹੈਗੇ ਹਾਂ ਜੀ ਇਹਦੀ ਲੋਬੀ ਦੇ ਵਿੱਚ, ਤੇ ਆਜੋ ਦੇਖਦੇ ਹਾਂ ਫਸਟ ਬੈੱਡਰੂਮ। ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ, ਹਵਾਦਾਰ ਆ, ਕੰਮ ਜਿਹੜਾ ਸੋਹਣਾ ਹੋਇਆ ਵੀ ਆ ਇਸ ਕੋਠੀ ਦਾ। ਕਬਰਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੇ ਆ ਕਬਰਡਸ ਬਣੇ ਹੋਏ ਆ। ਵਾਸ਼ਰੂਮ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਜਿਹੜੇ ਆ ਵਾਸ਼ਰੂਮ ਵੀ ਤਿਆਰ ਹੋਏ ਵੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਰੇਟ ਦੀ ਗੱਲ ਕਰੀਏ ਤਾਂ ਇੱਕ ਕਰੋੜ ਪੈਂਤੀ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਇੱਕ ਕਰੋੜ ਪੈਂਤੀ ਲੱਖ ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਹ ਕੋਠੀ ਨੂੰ ਖਰੀਦ ਸਕਦੇ ਹੋ। ਪਟੇਲ ਨਗਰ ਬਠਿੰਡਾ ਸ਼ਹਿਰ, ਇੱਕ ਸੌ ਬਾਨਵੇਂ ਗਜ ਜਿਹੜੀ ਹੈ ਜਗ੍ਹਾ। ਤੇ ਆਜੋ ਦੇਖਦੇ ਹਾਂ ਫਿਰ ਫਸਟ ਫਲੋਰ। ਫਸਟ ਫਲੋਰ ਵੀ ਪੋਰਸ਼ਨ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਕੰਪਲੀਟ ਹੈ। ਸਾਹਮਣੇ ਕਿਚਨ ਤੁਸੀਂ ਦੇਖ ਸਕਦੇ ਹੋ, ਕਬਰਡ ਜਿਹੜੇ ਆ ਕਿਚਨ ਵਿੱਚ ਵੀ ਬਣੇ ਹੋਏ ਆ, ਬੈੱਡਰੂਮਾਂ ਦੇ ਵਿੱਚ ਵੀ ਜਿਹੜੇ ਆ ਬਣੇ ਹੋਏ ਆ। ਸਟੋਰ ਦਿੱਤਾ ਹੋਇਆ ਕਾਫੀ ਖੁੱਲ੍ਹਾ ਡੁੱਲਾ। ਸੋ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ। ਉੱਪਰਲਾ ਪੋਰਸ਼ਨ ਵੀ ਲਗਭਗ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ। ਸੋ ਪਟੇਲ ਨਗਰ ਇੱਕ ਸੌ ਬਾਨਵੇਂ ਗਜ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਇੱਕ ਕਰੋੜ ਪੈਂਤੀ ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਵੀਡੀਓ ਬਣਾ ਕੇ ਪੂਰੇ ਘਰ ਦੀ ਔਰ ਫਰੰਟ ਤੋਂ ਦੋ ਤਿੰਨ ਫੋਟੋਆਂ ਖਿੱਚ ਕੇ ਤੇ ਘਰ ਦੀ ਪੂਰੀ ਜਾਣਕਾਰੀ, ਦਿਸ਼ਾ ਕਿਹੜੀ ਹੈ ਘਰ ਦੀ, ਕਿੰਨੇ ਗਜ ਆ, ਕਿੰਨੇ ਰਜਿਸਟਰੀ ਵਾਲੀ ਆ ਜਾਂ ਲਾਲ ਲਕੀਰ ਵਾਲੀ ਆ ਜਾਂ ਵਕਫ ਬੋਰਡ ਵਾਲੀ ਆ, ਤਾਂ ਇਹ ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ ਸੈਂਡ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਮਿਲਦੇ ਹਾਂ ਜੀ ਫਿਰ, ਧੰਨਵਾਦ।